ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੇਰੇ ਦਰ ਤੇ ਆਏ ਹਾਂ, ਆਸਾਂ ਸਾਡੀ ਤੋੜੀ ਨਾ। ਝੋਲੀ ਅੱਡ ਦਰ ਤੇ ਖੜੇ, ਖਾਲੀ ਸਾਨੂੰ ਮੋੜੀ ਨਾ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੁਸੀਂ ਸਭ ਦੀ ਸੁਣਦੇ ਹੋ, ਜੋ ਵੀ ਤੁਹਾਡੇ ਦਰ ਤੇ ਆਵੇ। ਦੁੱਖ ਸਾਡੇ ਹੋ ਜਾਣ ਦੂਰ, ਖੁਸ਼ੀ ਸਾਡੇ ਘਰ ਵਿੱਚ ਆਵੇ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ।
ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੂੰ ਹੀ ਏ ਸਹਾਰਾ ਮੇਰੇ ਬਾਬਾ ਜੀ, ਹੋਰ ਕਿਸ ਕੋਲ ਜਾਵਾਂ ਮੈਂ? ਜੇ ਤੂੰ ਕਰ ਰਹਿਮਤ ਮੇਰੇ ਤੇ, ਤੇਰੇ ਚਰਨਾਂ 'ਚ ਜੁੜ ਜਾਵਾਂ ਮੈਂ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੇਰੇ ਦਰ ਤੇ ਆਏ ਹਾਂ, ਆਸਾਂ ਸਾਡੀ ਤੋੜੀ ਨਾ। ਝੋਲੀ ਅੱਡ ਦਰ ਤੇ ਖੜੇ, ਖਾਲੀ ਸਾਨੂੰ ਮੋੜੀ ਨਾ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੁਸੀਂ ਸਭ ਦੀ ਸੁਣਦੇ ਹੋ, ਜੋ ਵੀ ਤੁਹਾਡੇ ਦਰ ਤੇ ਆਵੇ। ਦੁੱਖ ਸਾਡੇ ਹੋ ਜਾਣ ਦੂਰ, ਖੁਸ਼ੀ ਸਾਡੇ ਘਰ ਵਿੱਚ ਆਵੇ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੂੰ ਹੀ ਏ ਸਹਾਰਾ ਮੇਰੇ ਬਾਬਾ ਜੀ, ਹੋਰ ਕਿਸ ਕੋਲ ਜਾਵਾਂ ਮੈਂ। ਜੇ ਤੂੰ ਕਰ ਰਹਿਮਤ ਮੇਰੇ ਤੇ, ਤੇਰੇ ਚਰਨਾਂ 'ਚ ਜੁੜ ਜਾਵਾਂ ਮੈਂ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੇਰੇ ਦਰ ਤੇ ਆਏ ਹਾਂ, ਆਸਾਂ ਸਾਡੀ ਤੋੜੀ ਨਾ। ਝੋਲੀ ਅੱਡ ਦਰ ਤੇ ਖੜੇ, ਖਾਲੀ ਸਾਨੂੰ ਮੋੜੀ ਨਾ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੁਸੀਂ ਸਭ ਦੀ ਸੁਣਦੇ ਹੋ, ਜੋ ਵੀ ਤੁਹਾਡੇ ਦਰ ਤੇ ਆਵੇ। ਦੁੱਖ ਸਾਡੇ ਹੋ ਜਾਣ ਖੁਸ਼ੀ ਸਾਡੇ ਘਰ ਵਿੱਚ ਆਵੇ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੂੰ ਹੀ ਏ ਸਹਾਰਾ ਮੇਰੇ ਬਾਬਾ ਜੀ, ਹੋਰ ਕਿਸ ਕੋਲ ਜਾਵਾਂ ਮੈਂ? ਜੇ ਤੂੰ ਕਰ ਰਹਿਮਤ ਮੇਰੇ ਤੇ, ਤੇਰੇ ਚਰਨਾਂ 'ਚ ਜੁੜ ਜਾਵਾਂ ਮੈਂ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੇਰੇ ਦਰ ਤੇ ਆਏ ਹਾਂ, ਆਸਾਂ ਸਾਡੀ ਤੋੜੀ ਨਾ। ਝੋਲੀ ਅੱਡ ਦਰ ਤੇ ਖੜੇ, ਖਾਲੀ ਸਾਨੂੰ ਮੋੜੀ ਨਾ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੁਸੀਂ ਸਭ ਦੀ ਸੁਣਦੇ ਹੋ, ਜੋ ਵੀ ਤੁਹਾਡੇ ਦਰ ਤੇ ਆਵੇ। ਦੁੱਖ ਸਾਡੇ ਹੋ ਜਾਣ ਦੂਰ, ਖੁਸ਼ੀ ਸਾਡੇ ਘਰ ਵਿੱਚ ਆਵੇ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੂੰ ਹੀ ਏ ਸਹਾਰਾ ਮੇਰੇ ਬਾਬਾ ਜੀ, ਹੋਰ ਕਿਸ ਕੋਲ ਜਾਵਾਂ ਮੈਂ? ਜੇ ਤੂੰ ਕਰ ਰਹਿਮਤ ਮੇਰੇ ਤੇ, ਤੇਰੇ ਚਰਨਾਂ 'ਚ ਜੁੜ ਜਾਵਾਂ ਮੈਂ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ।
ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੇਰੇ ਦਰ ਤੇ ਆਏ ਹਾਂ, ਆਸਾਂ ਸਾਡੀ ਤੋੜੀ ਨਾ। ਝੋਲੀ ਅੱਡ ਦਰ ਤੇ ਖੜੇ, ਖਾਲੀ ਸਾਨੂੰ ਮੋੜੀ ਨਾ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਸਭ ਦਰ ਛੱਡ ਕੇ ਜੀ ਆਏ ਤੇਰੇ ਚਰਨਾਂ ਦੇ ਪਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੁਸੀਂ ਸਭ ਦੀ ਸੁਣਦੇ ਹੋ, ਜੋ ਵੀ ਤੁਹਾਡੇ ਦਰ ਤੇ ਆਵੇ। ਦੁੱਖ ਸਾਡੇ ਹੋ ਜਾਣ ਦੂਰ, ਖੁਸ਼ੀ ਸਾਡੇ ਘਰ ਵਿੱਚ ਆਵੇ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਹੋਰਾਂ ਕੋਲ ਲੱਖ ਆਸਰੇ, ਸਾਨੂੰ ਇੱਕੋ ਤੇਰੀ ਆਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਤੂੰ ਹੀ ਏ ਸਹਾਰਾ ਮੇਰੇ ਬਾਬਾ ਜੀ, ਹੋਰ ਕਿਸ ਕੋਲ ਜਾਵਾਂ ਮੈਂ? ਜੇ ਤੂੰ ਕਰ ਰਹਿਮਤ ਮੇਰੇ ਤੇ, ਤੇਰੇ ਚਰਨਾਂ 'ਚ ਜੁੜ ਜਾਵਾਂ ਮੈਂ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਮੇਰੀ ਵੀ ਸੁਣੋ ਅਰਦਾਸ, ਮੇਰੀ ਵੀ ਸੁਣੋ ਅਰਦਾਸ।